ਕਿ ਔਖਾ ਸਮਾਂ ਹੈ ਤਾਂ ਵੀ ਡੋਲਣਾ ਨਹੀਂ, ਤੜਪਣਾ ਨਹੀਂ ਹੈ, ਉਸ ਮਾਲਕ ਦੇ ਗੁਰੂ ਦੇ ਭਾਣੇ ਦੇ ਵਿੱਚ, ਗੁਰੂ ਦੀ ਰਜ਼ਾ ਦੇ ਵਿੱਚ ਰਹਿਣਾ। ਹੁਣ ਉੱਥੇ ਭਾਈ ਮਤੀ ਦਾਸ ਜੀ ਦੇ ਜੀਵਨ ਦੇ ਬਾਰੇ ਉਦੋਂ ਵੀ ਜਪਜੀ ਸਾਹਿਬ ਪੜ੍ਹਿਆ ਇਸ ਵਿੱਚ ਹੁੰਦਾ ਹੈ। ਉੱਥੇ ਜਿਹੜਾ ਜੀਵ ਹੈ, ਜਿਹੜਾ ਮਨੁੱਖ ਹੈ, ਜਿਹੜਾ ਜਵਾਨ ਹੈ, ਭਾਵੇਂ ਉਹ ਲੜਕੀ ਹੈ, ਲੜਕੀ ਉੱਥੇ ਹੀ ਜਹਾਜ਼ਾਂ ਦੇ ਵਿੱਚ ਹੀ ਏਅਰਪੋਰਟ ਤੇ ਹੀ ਆਪਣੀ ਚੁੰਨੀ, ਆਪਣਾ ਸਿੰਗਾਰ ਬਾਹਰ ਜਾ ਕੇ ਇਹ ਆਖਿਆ ਜਾਂਦਾ ਇਸ ਇੱਥੇ ਦਾ ਮਾਹੌਲ ਇਹੋ ਜਿਹਾ ਹੈ, ਇਸ ਕਰਕੇ ਸਿੱਖੀ ਤੋਂ ਦੂਰ ਹੈ। ਜਿਹੜੇ ਆਪਣੇ ਕੇਸ ਰੱਖਣੇ ਆ ਇਹ ਔਖੇ ਨੇ, ਆਪਣਾ ਬਾਣਾ ਰੱਖਣਾ ਇਹ ਬੜਾ ਔਖਾ ਕੰਮ ਹੈ ਬਾਹਰ ਜਾ ਕਰਕੇ। ਪਰ ਜਿਨ੍ਹਾਂ ਦੇ ਅੰਦਰ ਪ੍ਰੇਮ ਹੁੰਦਾ ਹੈ, ਭਾਵਨਾ ਹੁੰਦੀ ਹੈ, ਕਈ ਵਾਰ ਵੇਖਿਆ ਇੱਥੇ ਕਲੀਨ ਸੇਵ ਹੁੰਦੇ ਨੇ, ਜਦੋਂ ਬਾਹਰ ਚਲੇ ਜਾਂਦੇ ਨੇ ਉੱਥੇ ਜਾ ਕੇ ਆਪਣਾ ਸਰੂਪ ਬਣਾ ਲੈਂਦੇ ਆ। ਇਹ ਆਪਣਾ ਮਨ ਦਾ ਸ਼ੌਂਕ ਹੁੰਦਾ ਹੈ ਤੇ ਬਹਾਨਾ ਜਿਹੜਾ ਬਣਾ ਦਿੱਤਾ ਜਾਂਦਾ ਹੈ, ਬਾਹਰ ਜਾ ਕੇ ਇਸ ਤਰ੍ਹਾਂ ਵਿਚਰਨਾ ਔਖਾ ਹੈ। ਸ਼ੌਂਕ ਆਪਣੇ ਮਨ ਦਾ ਹੁੰਦਾ ਹੈ, ਇੱਥੇ ਰੋਕ ਟੋਕ ਹੁੰਦੀ ਹੈ, ਪਰ ਜਦੋਂ ਬਾਹਰ ਜਾਂਦਾ ਹੈ ਉਦੋਂ ਰੋਕ ਟੋਕ ਖਤਮ ਹੋ ਜਾਂਦੀ ਹੈ ਤੇ ਆਪਣੇ ਸਿੱਖੀ ਤੋਂ ਜਿਹੜਾ ਸਿੱਖ ਹੈ, ਜਦੋਂ ਬਾਣੀ ਦੇ ਨਾਲ ਹੀ ਜਿਹੜਾ ਨਾ ਜੁੜਿਆ, ਪਾਣੀ ਫਸਲ ਨੂੰ ਨਾ ਲੱਗਾ, ਜੜ੍ਹਾਂ ਖਤਮ ਹੋ ਜਾਂਦੀਆਂ ਨੇ, ਸੜ ਜਾਂਦਾ ਹੈ। ਤੇ ਜਦੋਂ ਬਾਣੀ ਦੇ ਨਾਲ ਉਹ ਸਿੱਖ ਟੁੱਟ ਗਿਆ, ਫਿਰ ਵਿਕਾਰਾਂ ਦੇ ਵਿੱਚ ਗਰਕ ਜਾਂਦਾ ਹੈ। ਭਾਈ ਮਤੀ ਦਾਸ ਜੀ ਨੂੰ ਬੜੇ ਉਹਨਾਂ ਨੇ ਲੋਭ ਲਾਲਚ ਦਿੱਤੇ, ਪਰ ਮਤੀ ਦਾਸ ਜੀ ਉਹਨਾਂ ਲੋਭ ਲਾਲਚ ਦੇ ਵਿੱਚ ਨਹੀਂ ਹੁੰਦਾ, ਬਾਣੀ ਦੇ ਨਾਲ ਜੁੜਦਾ ਹੈ, ਜਪਜੀ ਸਾਹਿਬ ਜੀ ਦਾ ਜਾਪ ਕਰਦਾ ਹੈ। ਉਹਨਾਂ ਦੀ ਸ਼ਹੀਦੀ ਹੋ ਜਾਂਦੀ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਅੱਖਾਂ ਦੇ ਸਾਹਮਣੇ। ਸਤੀ ਦਾਸ ਜੀ, ਪਰ ਉਹਨਾਂ ਨੂੰ ਪਤਾ ਹੈ ਕਿ ਸਾਡਾ ਪੂਰਾ ਗੁਰੂ ਹੈ ਤੇ ਗੁਰੂ ਚਰਨਾਂ ਦਾ ਜਿਹੜਾ ਪਿਆਰ ਹੈ ਉਹ ਕਿਤੇ ਹੋਰ ਕਿਸੇ ਦਰਬਾਰ ਦੇ ਵਿੱਚ ਸੁੱਖ ਨਹੀਂ ਹੈ। ਉਹਨਾਂ ਨੇ ਇਸ ਗੱਲ ਨੂੰ ਸਮਝਿਆ ਸੀ। ਭਾਈ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਲਪੇਟ ਕਰਕੇ ਸਾੜ ਦਿੱਤਾ ਜਾਂਦਾ ਹੈ। ਜਦੋਂ ਕਿਤੇ ਇਹਨਾਂ ਤਿੰਨਾਂ ਦੀ ਇਹ ਸ਼ਹਾਦਤ ਹੋਈ ਤੇ ਕਾਜੀ ਜਾ ਕੇ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਖਦਾ ਹੈ, ਕਹਿਣ ਲੱਗੇ ਤੁਸੀਂ ਕੈਸੇ ਹੋ, ਤੁਸੀਂ ਆਪਣੇ ਇਹਨਾਂ ਸਿੱਖਾਂ ਦੀ ਸ਼ਹਾਦਤ ਨੂੰ ਵੇਖ ਕੇ ਹੱਸਦੇ ਪਏ ਹੋ, ਕੀ ਤੁਹਾਡੇ ਹਿਰਦੇ ਦੇ ਅੰਦਰ ਦਇਆ ਭਾਵਨਾ ਨਹੀਂ? ਕੀ ਤੁਹਾਡੇ ਮਨ ਵਿੱਚ ਇਹ ਤਰਸ ਨਹੀਂ ਆਇਆ, ਰੋਹ ਨਹੀਂ ਆਇਆ, ਰੋਹ ਨਹੀਂ ਆਇਆ ਕਿ ਮੇਰੇ ਜਿਹੜੇ ਸਿੱਖ ਨੇ ਇਹ ਸ਼ਹੀਦ ਹੋ ਗਏ ਆ, ਇਹਨਾਂ ਨੂੰ ਮਾਰ ਦਿੱਤਾ ਗਿਆ? ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿਣ ਲੱਗੇ ਜਿਹੜੇ ਸਿੱਖਿਆਰਥੀ ਪਾਸ ਹੋ ਜਾਂਦੇ ਨੇ, ਕੋਈ ਵੀ ਗਏ ਸਨ, ਪਰ ਉੱਥੇ ਸ਼ਹਾਦਤ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਤੇ ਅੱਜ ਸ਼ਹਾਦਤ ਨੂੰ ਵੇਖ ਕੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਵੇਖ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਪ੍ਰਸੰਨ ਹੁੰਦੇ ਆ।
ਤੇ ਜਦੋਂ ਹੁਣ ਅਗਲਾ ਦਿਨ ਆਉਂਦਾ ਹੈ, ਅੱਜ ਦਾ ਦਿਨ ਆਉਂਦਾ ਹੈ, ਸ਼ਹੀਦੀ ਦਾ ਦਿਨ ਆਉਂਦਾ ਹੈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ, ਤੇ ਔਰੰਗਜ਼ੇਬ ਆਖਦਾ ਹੈ ਕਿ ਮੈਂ ਹੁਣ ਜਾ ਕਰਕੇ ਉਸ ਚੌਂਕ ਦੇ ਵਿੱਚ ਨਹੀਂ ਜਾ ਸਕਦਾ ਜਿਸ ਗੁਰੂ ਦੇ ਸਿੱਖਾਂ ਨੇ ਈਨ ਨਹੀਂ ਮੰਨੀ, ਸਾਡੀ ਗੱਲ ਮੰਨੀ ਨਹੀਂ, ਡਰੇ ਨਹੀਂ, ਉਹ ਕਿਸੇ ਭੈ ਦੇ ਵਿੱਚ ਨਹੀਂ ਆਏ, ਕਿਸੇ ਲੋਭ ਲਾਲਚ ਵਿੱਚ ਨਹੀਂ ਆਏ, ਉਹ ਡੋਲੇ ਨਹੀਂ। ਗੁਰੂ ਤੇਗ ਬਹਾਦਰ ਮਹਾਰਾਜ ਕਿਵੇਂ ਡੋਲ ਸਕਦੇ? ਤੇ ਕਾਜੀ ਕਹਿਣ ਲੱਗਾ, ਇੱਕ ਮੌਕਾ ਮੈਨੂੰ ਦਿਓ। ਕਹਿਣ, ਪਰ ਮੇਰੇ ਕੋਲ ਹਾਰ ਜ਼ਰੂਰ ਜਾਣਗੇ। ਜਦੋਂ ਇਹ ਗੱਲ ਕੀਤੀ, ਔਰੰਗਜ਼ੇਬ ਪ੍ਰਸੰਨ ਹੋ ਜਾਂਦਾ ਕਿ ਕਿਵੇਂ ਹਾਰਨਗੇ। ਕਾਜੀ ਕਹਿਣ ਲੱਗਾ, ਇਹ ਤੁਸੀਂ ਮੇਰੇ ਤੇ ਛੱਡ ਦਿਓ। ਜਦੋਂ ਕਾਜੀ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕੋਲ ਜਾਂਦਾ ਹੈ, ਜਿਹੜੀ ਗੱਲ ਪਹਿਲਾਂ ਕਿਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਆਖਦਾ ਹੈ, ਆਖਦਾ ਹੈ, ਮੈਨੂੰ ਤੁਹਾਡੇ ਧਰਮ ਤੇ ਕੋਈ ਇਹ ਨਿਸ਼ਚਾ ਨਹੀਂ ਰਿਹਾ ਕਿ ਵੇਖੋ, ਪਹਿਲਾਂ ਗੁਰੂ ਤੁਹਾਡੇ ਨੇ ਜਨੇਊ ਦਾ ਵਿਰੋਧ ਔਰੰਗਜ਼ੇਬ ਨੇ ਵੀ ਕੀਤਾ ਸੀ ਤੇ ਸਤਿਗੁਰੂ ਜੀ ਨੇ ਕਹਿ ਦਿੱਤਾ ਸੀ, ਅਸੀਂ ਕੁਰਬਾਨੀ ਦੇਣ ਦੇ ਵਾਸਤੇ ਜਿਹੜਾ ਮਨ ਬਣਾਇਆ ਹੈ, ਅਸੀਂ ਹੁਣ ਸ਼ਹਾਦਤ ਜ਼ਰੂਰ ਦੇਵਾਂਗੇ। ਹੁਣ ਜਦੋਂ ਇਹ ਸਮਾਂ ਆਉਂਦਾ ਹੈ ਸ਼ਹਾਦਤ ਦਾ, ਸਤਿਗੁਰੂ ਜੀ ਉਸ ਕਾਜੀ ਦੇ ਨਿਰਵਾਸਾ ਜੀ ਦਾ ਜਦੋਂ ਸੀਸ ਚਾਂਦਨੀ ਚੌਂਕ ਦੇ ਵਿੱਚ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਬਚਨ ਕੀਤੇ ਸਨ, ਦਇਆ ਕਪਾਹ ਸੰਤੋਖ ਸੂਤ ਜਗ ਗੰਢੀ ਸਤ ਵੱਟ, ਇਹੋ ਜਨੇਊ ਜੀ ਕਾ ਥਈ ਤਾਂ ਪਾਂਡੇ ਘਤ। ਇਹ ਜਿਹੜੇ ਸਤਿਗੁਰੂ ਜੀ ਨੇ ਬਚਨ ਕੀਤੇ ਸਨ, ਇਹ ਤਿੰਨਾਂ ਸਿੱਖਾਂ ਨੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਕੀਨੋ ਬਡੋ ਕਲੂ ਮੈਂ ਸਾਕਾ। ਸਾਧਨ ਹੇਤ ਇਤੀ ਜਿਨ ਕਰੀ ਸੀਸ ਦੀਆ ਪਰ ਸੀ ਨਾ ਉਚਰੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਅੱਜ ਇੱਕ ਵਿਸ਼ਾਲ ਕੀਰਤਨ ਦਰਬਾਰ, ਜੋ ਸਵੇਰੇ ਅੰਮ੍ਰਿਤ ਵੇਲੇ ਤੋਂ ਦੁਪਹਿਰ ਤਿੰਨ ਵਜੇ ਤੱਕ ਅਤੇ ਸ਼ਾਮ ਛੇ ਵਜੇ ਤੋਂ ਰਾਤ ਨੌ ਵਜੇ ਦਸ ਵਜੇ ਤੱਕ ਚੱਲਣਗੇ ਜੀ। ਸਾਡੇ ਮਾਣਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਜੀ ਦੀ ਦੇਖ ਰੇਖ ਹੇਠ ਇਹ ਸਾਰੇ ਪ੍ਰਬੰਧ ਕੀਤੇ ਗਏ ਹਨ। ਮਾਤਾ ਗੁਜਰੀ ਜੀ ਇਸਤਰੀ ਸਤਸੰਗ ਸਭਾ, ਸਿੰਘ ਸਭਾ ਵੈਲਫੇਅਰ ਸੁਸਾਇਟੀ ਅਤੇ ਸਮੂਹ ਧਾਰਮਿਕ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਪੁਰਬ ਮਨਾਏ ਜਾ ਰਹੇ ਹਨ। ਹੁਸ਼ਿਆਰਪੁਰ ਦੀਆਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰਦੁਆਰਾ ਸਾਹਿਬ ਵਿਖੇ ਪਹੁੰਚ ਕੇ ਆਪਣਾ ਜੀਵਨ ਸਫਲਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਹੁਸ਼ਿਆਰਪੁਰ ਤੋਂ ਬੋਲ ਰਿਹਾ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਪਾਤਸ਼ਾਹ ਦਾ ਸ਼ਹੀਦੀ ਪੁਰਬ ਜੋ ਤਿੰਨ ਸੌ ਪੰਜਾਹਵਾਂ ਸਾਲ ਹੈ, ਇਹਨੂੰ ਮਨਾਉਂਦਿਆਂ ਇਸ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਧਾਮੀ, ਜੋ ਐਸਜੀਪੀਸੀ ਦੇ ਪ੍ਰਧਾਨ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇਹ ਦਿਹਾੜਾ, ਇਹ ਪੁਰਬ ਜੋ ਸ਼ਹੀਦੀ ਪੁਰਬ ਹੈ, ਬੜੇ ਹੀ ਸ਼ਾਂਤਮਈ ਢੰਗ ਨਾਲ ਅਤੇ ਬੜੇ ਹੀ ਮਿਲਵਰਤਨ ਨਾਲ ਪਹਿਲਾਂ ਪ੍ਰਭਾਤ ਪੰਦਰਾਂ ਸੋਲਾਂ ਪ੍ਰਭਾਤ ਫੇਰੀਆਂ ਸਨ ਤੇ ਇੱਕੀ ਤਾਰੀਖ ਨੂੰ ਨਗਰ ਕੀਰਤਨ ਸੀ, ਬੜਾ ਵਿਸ਼ਾਲ ਨਗਰ ਕੀਰਤਨ ਹੋ ਨਿਬੜਿਆ, ਜਿਹਦੇ ਵਿੱਚ ਹਜ਼ਾਰਾਂ ਸੰਗਤਾਂ ਨੇ ਭਾਗ ਲਿਆ ਔਰ ਜਗ੍ਹਾ ਜਗ੍ਹਾ ਤੇ ਲੋਕਾਂ ਨੇ ਉਤਸ਼ਾਹ ਦਿਖਾਇਆ, ਸ਼ਰਧਾ ਦਿਖਾਈ, ਜੋ ਕਿ ਸੰਗਤ ਵਾਸਤੇ ਅਨੇਕਾਂ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਛਕਾਏ। ਸਾਰੀਆਂ ਹੀ ਲੀਡਰਸ਼ਿਪ ਜਿਹੜੀ ਸੀਗੀ ਹੁਸ਼ਿਆਰਪੁਰ ਦੀ, ਕੀ ਆਪ ਕੀ ਅਕਾਲੀ ਤੇ ਕੀ ਹੋਰ ਲੀਡਰਸ਼ਿਪ, ਸਾਰੀ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋਈ ਔਰ ਨਗਰ ਕੀਰਤਨ ਬੜੇ ਚੜ੍ਹਦਾ ਚੜ੍ਹਦੀ ਕਲਾ ਵਿੱਚ ਗੁਰਦੁਆਰਾ ਸਾਹਿਬ ਤੋਂ ਚੱਲ ਕੇ ਘੰਟਾ ਘਰ ਚੌਕ, ਕਮਾਲਪੁਰ ਚੌਕ, ਪ੍ਰਭਾਤ ਪ੍ਰਭਾਤ ਚੌਕ, ਪ੍ਰਭਾਤ ਚੌਕ ਤੋਂ ਪਾਸ ਪਾਸਪੋਰਟ ਆਫਿਸ ਹੁੰਦਾ ਹੋਇਆ ਗੁਰੂ ਕਲਗੀਧਰ ਗੁਰਦੁਆਰਾ ਸਾਹਿਬ ਵਿਖੇ, ਗੁਰਦੁਆਰਾ ਮਿੱਠਾ ਟਿਵਾਣਾ ਵਿਖੋਂ ਵਿਖੇ ਹੁੰਦਾ ਹੋਇਆ ਬਹਾਦਰਪੁਰ ਚੌਕ ਪਹੁੰਚਿਆ। ਬਹਾਦਰਪੁਰ ਚੌਕ ਤੋਂ ਜੇਲ੍ਹ ਚੌਕ, ਜੇਲ੍ਹ ਚੌਕ ਤੋਂ ਮਾਹਲਪੁਰ ਦਾ ਸੈਸ਼ਨ ਚੌਕ, ਸੈਸ਼ਨ ਚੌਕ ਤੋਂ ਰੇਲਵੇ ਰੋਡ ਹੁੰਦਾ ਹੋਇਆ ਵਾਪਸ ਲਗਭਗ ਅੱਠ ਵਜੇ ਸ਼ਾਮ ਨੂੰ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਪਹੁੰਚਾ ਔਰ ਇਹ ਨਗਰ ਕੀਰਤਨ ਜੋ ਵਿਸ਼ਾਲ ਨਗਰ ਕੀਰਤਨ ਹੋ ਨਿਬੜਿਆ, ਬੜਾ ਹੀ ਬਹੁਤ ਹੀ ਚੰਗਾ ਔਰ ਭਰਪੂਰ ਸੰਗਤ ਨਾਲ ਰਿਹਾ ਔਰ ਸੰਗਤਾਂ ਨੇ ਇਸ ਨਗਰ ਕੀਰਤਨ 'ਚ ਵੱਧ ਚੜ੍ਹ ਕੇ ਹਿੱਸਾ ਲਿਆ। ਉਸੇ ਸੰਬੰਧ ਵਿੱਚ ਅੱਜ ਦਾ ਪੁਰਬ ਜੋ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਹੈ, ਉਹ ਗੁਰਦੁਆਰਾ ਸਾਹਿਬ ਵਿਖੇ ਅੰਮ੍ਰਿਤ ਵੇਲੇ ਤੋਂ ਨਿਤਨੇਮ ਦੀਆਂ ਬਾਣੀਆਂ ਉਪਰੰਤ ਸ਼ਬਦ ਕੀਰਤਨ ਹੋਏ। ਰਾਗੀ ਜਥੇ ਆਪਣੇ ਜਿਹੜਾ ਗੁਰਦੁਆਰਾ ਸਾਹਿਬ ਦਾ ਰਾਗੀ ਜਥਾ ਸੀ, ਡਾਕਟਰ ਭਾਈ ਅਜੈਪਾਲ ਸਿੰਘ ਜੀ ਸਾਥੀ, ਉਹਨਾਂ ਨੇ ਕੀਰਤਨ ਕੀਤਾ। ਮਾਤਾ ਗੁਜਰੀ ਜੀ, ਮਾਤਾ ਇਸਤਰੀ ਸਤਸੰਗ ਸਭਾ, ਮਾਤਾ ਸਾਹਿਬ ਕੌਰ ਸਤਸੰਗ ਸਤਸੰਗ ਸਭਾ, ਸੁਖਮਨੀ ਸਾਹਿਬ ਸੇਵਾ ਸੁਸਾਇਟੀ ਵੱਲੋਂ ਸ਼ਬਦ ਕੀਰਤਨ ਗਾਇਨ ਕੀਤੇ ਗਏ। ਉਪਰੰਤ ਭਾਈ ਸਾਹਿਬ, ਭਾਈ ਸਾਡੇ ਹੈੱਡ ਗ੍ਰੰਥੀ ਸਾਹਿਬ ਭਾਈ ਸਾਹਿਬ ਗਿਆਨੀ ਸਰਬਜੀਤ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸਿੰਘ ਸਭਾ, ਉਹਨਾਂ ਨੇ ਆ ਕੇ ਆ ਕੇ ਕੀਤਾ, ਇਤਿਹਾਸ ਨਾਲ ਜੋੜਿਆ ਸੰਗਤ ਨੂੰ, ਸੰਗਤ ਨਾਲ ਸਾਥ ਜੋੜ ਕੇ। ਉਸ ਤੋਂ ਬਾਅਦ ਸਾਡੇ ਬੜੇ ਹੀ ਪਿਆਰੇ ਯੰਗ ਪ੍ਰਚਾਰਕ ਐਸਜੀਪੀਸੀ ਦੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਭਾਈ ਗੁਰਪਿੰਦਰਪਾਲ ਸਿੰਘ ਜੀ, ਉਹ ਇਸ ਵੇਲੇ ਵਿਚਾਰਾਂ ਪ੍ਰਗਟ ਕਰਕੇ ਵਿਚਾਰਾਂ ਕਰਦੇ ਹਨ। ਬੜੇ ਉਹਨਾਂ ਦਾ ਇਸ ਲਾਈਨ ਵਿੱਚ ਇਸ ਇਤਿਹਾਸ ਨਾਲ ਬੜਾ ਯੋਗਦਾਨ ਹੈ ਉਹਨਾਂ ਦਾ। ਉਹਨਾਂ ਨੇ ਇਤਿਹਾਸ ਹੁਣ ਉਹੀ ਇਸ ਵੇਲੇ ਕਰ ਸੇਵਾ ਨਿਭਾ ਰਹੇ ਹਨ।
ਭਾਈ ਹਰਪਾਲ ਸਿੰਘ।
ਭਾਈ ਉਸ ਤੋਂ ਬਾਅਦ ਭਾਈ ਹਰਪਾਲ ਸਿੰਘ ਜੀ ਆਉਣਗੇ ਰਾਗੀ ਜਥਾ, ਤੇ ਹੁਣ ਹਜ਼ੂਰੀ ਰਾਗੀ ਜਥਾ ਸ੍ਰੀ ਗੁਰੂ ਸ੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਤੋਂ ਡੇਢ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਰੋਜ਼ ਚੱਲੇਗਾ ਔਰ ਉਹਨਾਂ ਨੇ ਸਾਰਾ ਹੀ ਸ਼ਬਦ ਕੀਰਤਨ, ਵੈਰਾਗਮਈ ਸ਼ਬਦ ਕੀਰਤਨ ਗਾਇਆ ਜਾਣਾ ਹੈ। ਉਸ ਤੋਂ ਬਾਅਦ ਲੋਕਲ ਜਥਾ ਜਿਹੜਾ ਹੈ ਸ਼ਬਦ ਕੀਰਤਨ ਕਰਦਾ ਹੋਇਆ ਆਨੰਦ ਸਾਹਿਬ ਪੜ੍ਹੇਗਾ ਤੇ ਸਮਾਪਤੀ ਤਿੰਨ ਵਜੇ ਹੋਵੇਗੀ। ਇਸੇ ਸੰਬੰਧ ਵਿੱਚ ਰਾਤ ਦੇ ਪ੍ਰੋਗਰਾਮ ਵੀ ਉਲੀਕੇ ਗਏ ਹਨ। ਸਾਢੇ ਛੇ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ ਕੀਰਤਨ ਪ੍ਰੋਗਰਾਮ ਚੱਲਣਗੇ, ਜਿਨ੍ਹਾਂ ਵਿੱਚ ਕਥਾ ਵਿਚਾਰਾਂ ਅਤੇ ਸ਼ਬਦ ਕੀਰਤਨ ਦੇ ਪ੍ਰਵਾਹ ਚੱਲਣਗੇ। ਢਾਡੀ ਜਥੇ ਵੀ ਆਉਣਗੇ।
ਹੋਰ ਬਾਹਰ ਇਸ ਵੇਲੇ ਇਸੇ ਪੁਰਬ ਨੂੰ ਸੰਬੰਧਿਤ ਮੈਡੀਕਲ ਕੈਂਪ ਲੱਗੇ ਹੋਏ ਹਨ। ਹੋਰ ਕਿਹੜਾ ਕੈਂਪ ਹੈ?
ਨਿਵਾਸਾ।
ਨਿਵਾਸਾ ਹਸਪੀਟਲ ਤੋਂ ਵੀ ਆਏ ਹਨ, ਉਹ ਵੀ ਡਾਕਟਰ ਸਾਹਿਬ ਬੈਠੇ ਹਨ। ਵੱਧ ਤੋਂ ਵੱਧ ਆਪਣੇ ਸੰਗਤਾਂ ਪਹੁੰਚ ਰਹੀਆਂ ਹਨ ਔਰ ਸਾਰਾ ਆਪਣਾ ਦੁ- ਜਿੱਥੇ ਸ਼ਬਦ ਕੀਰਤਨ ਦਾ ਆਨੰਦ ਮਾਣ- ਆਨੰਦ ਮਾਣ ਰਹੀਆਂ ਹਨ, ਇਤਿਹਾਸ ਸਰਵਣ ਕਰ ਰਹੀਆਂ ਹਨ, ਉੱਥੇ ਇਹਨਾਂ ਕੈਂਪਾਂ ਦਾ ਵੀ ਲਾਹਾ ਲੈ ਰਹੀਆਂ ਹਨ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ, ਜ਼ਰੂਰ ਆਓ ਔਰ ਇਹਨਾਂ ਕੈਂਪਾਂ ਕੈਂਪਾਂ ਦਾ ਵੀ ਲਾਹਾ ਲਓ ਅਤੇ ਅੰਦਰ ਸਰਵਣ ਸੁਣ- ਅਹ ਕੀਰਤਨ ਸਰਵਣ ਕਰੋ ਜੀ। ਆਪ ਸੰਗਤਾਂ ਦਾ, ਚੈਨਲ ਵਾਲਿਆਂ ਦਾ ਵਿਸ਼ੇਸ਼ ਕਰ ਬਹੁਤ ਬਹੁਤ ਧੰਨਵਾਦ ਹੈ, ਜੋ ਸਾਨੂੰ ਅਹ, ਸਾਡੇ ਵਿਚਾਰ ਵੀ ਸੁਣਦੇ ਹਨ ਤੇ ਲੋਕਾਂ ਤੱਕ ਪਹੁੰਚਾਉਂਦੇ ਵੀ ਹਨ। ਇਸ ਪ੍ਰੋ- ਪ੍ਰੋਗਰਾਮ ਨੂੰ ਸਾਰੇ ਹੀ ਪਹੁੰਚਾਇਆ ਜਾਵੇ, ਮੈਂ ਦੁਬਾਰਾ ਬੇਨਤੀ ਕਰਾਂਗਾ ਚੈਨਲ ਵਾਲਿਆਂ ਨੂੰ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਪ੍ਰਭਾਤ ਫੇਰੀਆਂ 'ਚ ਹਿੱਸਾ ਲਿਆ, ਸੰਗਤਾਂ ਨੂੰ ਜੀ ਆਇਆਂ ਆਖਿਆ, ਭਾਂਤ ਭਾਂਤ ਦੇ ਵੀ ਸ਼- ਅਹ, ਖਾਣੇ ਖਵਾਏ, ਨਗਰ ਕੀਰਤਨ 'ਚ ਇਹਨਾਂ ਨੇ ਹਿੱਸਾ ਲਿਆ, ਸਾਰੇ ਹੀ ਸੇਵਾ ਕੀਤੀ ਸੰਗਤਾਂ ਦੀ। ਸਾਰੇ ਲੀਡਰ ਸਾਹਿਬਾਨ ਦਾ ਜਿਨ੍ਹਾਂ ਨੇ ਇਸ ਨਗਰ ਕੀਰਤਨ ਵਿੱਚ ਵੀ ਹੁਣੇ ਖੰਨਾ ਸਾਹਿਬ ਵੀ ਹੋ ਕੇ ਗਏ ਹਨ। ਸਾਰੇ ਲੀਡਰ ਵਾਰੀ-ਵਾਰੀ ਆ ਰਹੇ ਹਨ ਤੇ ਮੱਥਾ ਟੇਕ ਕੇ ਜਾ ਰਹੇ ਹਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਹੁਸ਼ਿਆਰਪੁਰ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌਵਾਂ ਸ਼ਹਾਦਤ ਦਾ ਦਿਨ ਮਨਾਇਆ ਜਾ ਰਿਹਾ। ਪਾਠ ਹੋ ਰਹੇ ਨੇ, ਪ੍ਰਵਚਨ ਹੋ ਰਹੇ ਨੇ। ਮੈਂ ਆਪਣੇ ਵੱਲੋਂ ਸਾਰੀ ਸੰਗਤ ਨੂੰ ਇਸ ਗੱਲ ਲਈ ਕੋਸ਼ਿਸ਼ ਕਰ ਰਿਹਾ ਕਿ ਗੁਰਦੁਆਰਾ ਸਾਹਿਬ ਜਾ ਕੇ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਤਪ, ਤਿਆਗ, ਬਲੀਦਾਨ ਦਾ ਇਤਿਹਾਸ ਹੈ, ਜਿਹੜਾ ਨਾਨ ਵਾਇਲੈਂਸ, ਅਹਿੰਸਾ ਦਾ ਇਤਿਹਾਸ ਹੈ, ਜਿਹੜਾ ਸਮਾਜ ਨੂੰ ਸਮਰਸਤਾ ਦੇ ਵਿੱਚ ਸਮੇਟਣ ਦਾ ਇਤਿਹਾਸ ਹੈ, ਉਹਨੂੰ ਜ਼ਰੂਰ ਸਟੱਡੀ ਕਰਨਾ ਚਾਹੀਦਾ, ਤਾਂ ਕਿ ਸਾਡੇ ਸ਼- ਸੱਚੀ ਸ਼ਰਧਾਂਜਲੀ ਇਹੀ ਹੋਏਗੀ ਕਿ ਗੁਰੂ ਸਾਹਿਬਾਨ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹੋਏ ਆਪਾਂ ਆਪਣਾ ਜੀਵਨ ਜੀਏ, ਇਸ ਸਮਾਜ ਨੂੰ ਵੀ ਉਹ ਦਿਸ਼ਾ ਦੇਣ ਦੀ ਅਸੀਂ ਕੋਸ਼ਿਸ਼ ਕਰੀਏ। ਮੈਂ ਇੱਕ ਵਾਰੀ ਫਿਰ ਆਪਣੇ ਵੱਲੋਂ ਸਾਰੀ ਸੰਗਤ ਨੂੰ ਅੱਜ ਦੇ ਇਸ ਦਿਹਾੜੇ ਲਈ ਨਮਨ ਕਰਦਾ ਹੋਇਆ ਪ੍ਰਾਰਥਨਾ ਕਰਦਾ ਕਿ ਆਓ, ਜਿੰਨਾ ਵੀ ਅਸੀਂ ਹੋ ਸਕੀਏ ਪਾਠ ਕਰੀਏ, ਜਿੰਨਾ ਵੀ ਹੋ ਸਕੀਏ ਗੁਰੂ ਸਾਹਿਬ ਦੇ ਜੀਵਨ ਦੇ ਗੱਲਾਂ ਲੋਕਾਂ ਨੂੰ ਦਸੀਏ, ਸ਼ੇਅਰ ਕਰੀਏ, ਤਾਂ ਕਿ ਸਾਡੇ ਬੱਚੇ, ਆਉਣ ਵਾਲੀ ਔਲਾਦ ਜਿਹੜੀ ਹੈ, ਇਸ ਸੈਕਰੀਫਾਈਸ ਨੂੰ ਜਾਣ ਸਕੇ ਔਰ ਆਪਣੇ ਗੁਰੂ ਸਾਹਿਬਾਨ ਦੇ ਪ੍ਰਤੀ ਸ਼ਰਧਾ ਸੁਮਨ ਜਿਹੜੀ ਹੈ ਉਹ ਆਪਣੇ ਮਨ 'ਚ ਪੈਦਾ ਕਰ ਸਕੇ।